ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਤੂੜੀ ਦੇ ਰੇਟਾਂ ਵਿੱਚ ਚੰਗੇ ਖਾਸੇ ਵਾਧੇ ਦੀ ਉਮੀਦ ਹੈ। ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਇਸ ਵਾਰ ਹੜ੍ਹਾਂ ਅਤੇ ਲਗਾਤਾਰ ਵਰਖਾ ਕਾਰਨ ਤੂੜੀ ਨੂੰ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ। ਕਈ ਇਲਾਕਿਆਂ ਦੇ ਵਿੱਚ ਕੁੱਪਾਂ ਦੇ ਵਿੱਚ ਪਈ ਹੋਈ ਤੂੜੀ ਭਿੱਜ ਗਈ, ਖਰਾਬ ਹੋ ਗਈ, ਸੜ ਗਈ। ਘਰਾਂ ਦੇ ਵਿੱਚ ਰੱਖੀ ਹੋਈ ਜਿਹੜੀ ਤੂੜੀ ਸੀਗੀ, ਉਹ ਵੀ ਨਹੀਂ ਬਚੀ, ਉਹ ਵੀ ਖਰਾਬ ਹੋ ਗਈ, ਪਾਣੀ ਜਾ ਵੜਿਆ। ਇਸ ਤੋਂ ਇਲਾਵਾ ਵਰਖਾ ਕਾਰਨ ਹਰੇ ਚਾਰੇ ਦੀ ਜਿਹੜੀ ਨਵੀਂ ਬਿਜਾਈ ਹੈ, ਉਹ ਹੋ ਨਹੀਂ ਸਕੀ ਕਿਉਂਕਿ ਲਗਾਤਾਰ ਵਰਖਾ ਹੁੰਦੀ ਰਹੀ ਆ। ਅਚਾਰ ਵੀ ਖਰਾਬ ਹੋ ਗਿਆ। ਅਚਾਰ ਅਤੇ ਹਰੇ ਚਾਰੇ ਦੀ ਘਾਟ ਕਰਕੇ ਹੁਣ ਪਸ਼ੂਆਂ ਦੇ ਲਈ ਸਭ ਤੋਂ ਵੱਡਾ ਸਹਾਰਾ ਇਸ ਵੇਲੇ ਤੂੜੀ ਹੀ ਰਹਿ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਕੋਈ ਕਿਸਾਨ ਵੀਰ ਚੈਨਲ ਦੇ ਉੱਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਇੱਕ ਛੋਟੀ ਜਿਹੀ ਹੋਰ ਬੇਨਤੀ ਆ ਵੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਦੂਸਰੇ ਦੋਸਤਾਂ ਨਾਲ ਵੀਡੀਓ ਸ਼ੇਅਰ ਹੋ ਜਾਵੇ। ਆਉਣ ਵਾਲੇ ਸਰਦੀ ਦੇ ਸੀਜ਼ਨ ਵਿੱਚ ਤੂੜੀ ਦੇ ਰੇਟਾਂ ਵਿੱਚ ਚੰਗੇ ਖਾਸੇ ਵਾਧੇ ਦੀ ਉਮੀਦ ਹੈ, ਕਿਉਂਕਿ ਪੰਜਾਬ ਦਾ ਵੱਡਾ ਏਰੀਆ ਹੜ੍ਹਾਂ ਦੀ ਮਾਰ ਹੇਠ ਆਉਣ ਕਰਕੇ ਡੰਗਰ, ਮਾਲ, ਤੂੜੀ, ਹਰੇ ਚਾਰੇ ਸਮੇਤ ਸਾਰੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਬੁਰਾ ਹਾਲ ਹੋ ਗਿਆ। ਇਸ ਲਈ ਪੰਜਾਬ ਦੇ ਬਾਕੀ ਏਰੀਏ ਦੇ ਵਿੱਚੋਂ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੋਕਾਂ ਨੇ ਪਸ਼ੂਆਂ ਲਈ ਹਰਾ ਚਾਰਾ, ਤੂੜੀ ਵਗੈਰਾ ਵੱਡੀ ਮਾਤਰਾ 'ਚ ਦਾਨ ਕੀਤਾ। ਤੇ ਕਈ ਕਿਸਾਨਾਂ ਨੇ ਆਪਾਂ ਦੇਖਿਆ ਵੀ ਆਪਣੀ ਜ਼ਰੂਰਤ ਦੀ ਤੂੜੀ ਰੱਖ ਕੇ ਬਾਕੀ ਸਾਰੀ ਤੂੜੀ ਦਾਨ ਕਰ ਦਿੱਤੀ, ਹੜ੍ਹ ਦੇ ਇਲਾਕਿਆਂ ਦੇ ਵਿੱਚ ਭੇਜਤੀ। ਇਸ ਨਾਲ ਤੂੜੀ ਦੀ ਮੰਗ ਜਿਹੜੀ ਹੁਣ ਹੋਰ ਵੀ ਵਧਣੀ ਆ। ਤੇ ਸਰਦੀ ਦੇ ਮੌਸਮ ਦੀ ਗੱਲ ਕਰੀਏ, ਸਰਦੀ ਦੇ ਮੌਸਮ ਵਿੱਚ ਤੂੜੀ ਦੀ ਮੰਗ ਵੈਸੇ ਹੀ ਵੱਧ ਜਾਂਦੀ ਹੈ। ਹੁਣ ਜਦੋਂ ਹਰਾ ਚਾਰਾ ਤੇ ਅਚਾਰ ਵਗੈਰਾ ਇਹਦੀ ਘਾਟ ਹੋਣੀ ਹੈ ਤਾਂ ਤੂੜੀ ਦੀ ਮੰਗ ਹੋਰ ਵਧੂ ਹੀ ਵਧੂ। ਨਵੀਂ ਤੂੜੀ ਆਉਣ ਦੇ ਵਿੱਚ ਹਲੇ ਕਾਫੀ ਸਮਾਂ ਲੱਗਣਾ, ਤੁਹਾਨੂੰ ਪਤਾ ਵੀ ਕਾਫੀ ਟਾਈਮ ਹਲੇ ਪਿਆ ਹੈਗਾ। ਤੇ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਚੰਗੇ ਖਾਸੇ ਵਾਧੇ ਦੀ ਉਮੀਦ ਹੈ। ਪਹਿਲਾਂ ਦੇ ਨਾਲੋਂ ਰੇਟਾਂ ਦੇ ਵਿੱਚ ਕੁਝ ਨਾ ਕੁਝ ਵਾਧਾ ਤਾਂ ਹੁਣ ਵੀ ਵੇਖਣ ਨੂੰ ਮਿਲ ਰਿਹਾ। ਪਹਿਲਾਂ ਆਪਾਂ ਨੂੰ ਪਤਾ ਵੀ ਤੂੜੀ ਦੇ ਜਿਹੜੇ ਰੇਟ 250 ਰੁਪਏ ਤੋਂ ਲੈ ਕੇ 300 ਦੇ ਲਗਭਗ ਹੀ ਚੱਲਦੇ ਰਹੇ ਨੇ ਹੁਣ ਤੱਕ। ਪਰ ਹੁਣ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ 70-80 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦਾ ਵਾਧਾ ਜਿਹੜਾ ਹੁਣ ਵੇਖਣ ਨੂੰ ਮਿਲ ਰਿਹਾ। ਵਪਾਰੀ ਪਿੰਡਾਂ ਦੇ ਵਿੱਚੋਂ ਜਿਹੜੀ ਸੱਥ ਹੇਠਲੀ ਤੂੜੀ ਆ, ਵਧੀਆ ਤੂੜੀ, 300 ਤੋਂ ਲੈ ਕੇ 350 ਰੁਪਏ ਤੱਕ ਖਰੀਦ ਲੈਂਦੇ ਨੇ, ਚੰਗੀ ਤੂੜੀ ਖਰੀਦ ਲੈਂਦੇ ਨੇ। ਕੁਝ ਇੱਕ ਸ਼ਹਿਰਾਂ ਦੇ ਜਿਹੜੇ ਰੇਟ ਆਪਾਂ ਤੁਹਾਡੇ ਨਾਲ ਉਰੇ ਸਾਂਝੇ ਕਰਨ ਲੱਗੇ ਹਾਂ, ਉਹ ਤੋਂ ਗੱਲ ਅੰਦਾਜ਼ਾ ਹੋ ਜਾਊਗਾ। ਗੱਲ ਬਰਨਾਲੇ ਤੋਂ ਸ਼ੁਰੂ ਕਰਦੇ ਹਾਂ। ਬਰਨਾਲੇ ਦੇ ਵਿੱਚ ਜਿਹੜਾ ਅੱਜ ਕੱਲ੍ਹ ਤੂੜੀ ਦਾ ਰੇਟ ਚੱਲਦਾ, 320 ਰੁਪਏ ਤੋਂ ਲੈ ਕੇ 360 ਰੁਪਏ ਕੁਇੰਟਲ ਦੇ ਲਗਭਗ ਜਿਹੜਾ ਰੇਟ ਚੱਲਦਾ। ਇਹ ਦੋਸਤੋ ਜਿਹੜੇ ਰੇਟ ਨੇ, ਇਹ ਵਧੀਆ ਤੂੜੀ ਦੇ ਰੇਟ, ਜਿਹੜੀ ਛੱਤ ਦੇ ਥੱਲੇ ਤੂੜੀ ਪਈ ਆ ਉਹਦੇ ਰੇਟ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਜਿਹੜੀ ਤੂੜੀ ਖਰਾਬ ਤੂੜੀ ਆ, ਉਹਦੇ ਰੇਟ ਥੋੜ੍ਹੇ ਜਿਹੇ ਘੱਟ ਨੇ ਕਈ ਵਾਰੀ, ਕਿਉਂਕਿ ਛੱਤ ਦੇ ਹੇਠ ਵੀ ਤੂੜੀ ਭਿੱਜ ਗਈ, ਉਹਦੇ ਵੀ ਰੇਟ ਘੱਟ ਨੇ। ਜਾਂ ਕੁੱਪਾਂ ਵਾਲੀ ਤੂੜੀ ਜਿਹੜੀ ਕੋਈ ਮਾੜੀ ਮੋਟੀ ਕੁੱਪਾਂ 'ਚ ਬਚੀ ਹੈ, ਤੂੜੀ ਦਾ ਰੰਗ ਬਦਲ ਗਿਆ, ਉਹਦੇ ਰੇਟ ਘੱਟ ਨੇ। ਉਹ 200 ਤੋਂ 250, 275 ਇੱਥੇ ਤੱਕ ਉਹਦੇ ਰੇਟ ਚੱਲੀ ਜਾਂਦੇ ਨੇ। ਤੇ ਮਾਨਸਾ ਦੀ ਗੱਲ ਕਰੀਏ, ਮਾਨਸਾ ਦੇ ਵਿੱਚ ਤੂੜੀ ਦੇ ਰੇਟ ਜਿਹੜੇ ਚੱਲਦੇ ਨੇ ਇਸ ਵੇਲੇ 325 ਤੋਂ ਲੈ ਕੇ 370 ਰੁਪਏ ਦੇ ਵਿਚਕਾਰ ਚੱਲਦੇ ਨੇ। ਬਠਿੰਡਾ ਦੇ ਵਿੱਚ ਤੂੜੀ ਦਾ ਰੇਟ 300 ਤੋਂ ਲੈ ਕੇ 360 ਰੁਪਏ ਦੇ ਲਗਭਗ ਜਿਹੜਾ ਤੂੜੀ ਦਾ ਰੇਟ ਚੱਲਦਾ। ਕੋਟਕਪੂਰਾ ਦੀ ਗੱਲ ਕਰ ਲੈਣਾ, ਇੱਥੇ 325 ਤੋਂ 375 ਦੇ ਦਰਮਿਆਨ ਤੂੜੀ ਦਾ ਰੇਟ ਚੱਲਦਾ। ਰਾਮਪੁਰਾ ਫੂਲ ਦੇ ਵਿੱਚ ਜਿਹੜਾ ਤੂੜੀ ਦਾ ਰੇਟ 300 ਤੋਂ ਲੈ ਕੇ 350 ਰੁਪਏ ਕੁਇੰਟਲ ਤੱਕ ਚੱਲੀ ਜਾਂਦਾ। ਅਬੋਹਰ ਦੀ ਆਪਾਂ ਗੱਲ ਕਰ ਲੈਂਦੇ ਹਾਂ, ਇੱਥੇ ਰੇਟ 310 ਤੋਂ ਲੈ ਕੇ 370 ਰੁਪਏ ਦੇ ਲਗਭਗ ਅਬੋਹਰ 'ਚ ਰੇਟ ਚੱਲਦਾ। ਇਸੇ ਤਰ੍ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ, ਇੱਥੇ ਵੀ ਜਿਹੜਾ ਤੂੜੀ ਦਾ ਰੇਟ 325 ਰੁਪਏ ਤੋਂ ਲੈ ਕੇ 370 ਰੁਪਏ ਦੇ ਦਰਮਿਆਨ ਲਗਭਗ ਚੱਲੀ ਜਾਂਦਾ। ਤੇ ਪਠਾਨਕੋਟ ਵਿੱਚ ਤੂੜੀ ਦਾ ਰੇਟ 325 ਤੋਂ 360 ਰੁਪਏ ਦੇ ਦਰਮਿਆਨ ਜਿਹੜਾ ਚੱਲ ਰਿਹਾ। ਜਲੰਧਰ ਦੇ ਵਿੱਚ ਤੂੜੀ ਦਾ ਰੇਟ ਜਿਹੜਾ 320 ਰੁਪਏ ਤੋਂ ਲੈ ਕੇ 375 ਰੁਪਏ ਦੇ ਦਰਮਿਆਨ ਚੱਲ ਰਿਹਾ। ਤੇ ਲੁਧਿਆਣਾ ਦੇ ਵਿੱਚ ਤੂੜੀ ਦਾ ਰੇਟ ਥੋੜ੍ਹਾ ਜਿਹਾ ਵਾਧਾ, 330 ਤੋਂ 390 ਰੁਪਏ ਦੇ ਦਰਮਿਆਨ ਜਿਹੜਾ ਤੂੜੀ ਦਾ ਰੇਟ ਚੱਲਦਾ। ਇਸੇ ਤਰ੍ਹਾਂ ਖੰਨਾ ਦੇ ਵਿੱਚ ਗੱਲ ਕਰ ਲੈਂਦੇ ਹਾਂ, ਖੰਨਾ ਦੇ ਵਿੱਚ ਤੂੜੀ ਦਾ ਰੇਟ 300 ਤੋਂ ਲੈ ਕੇ 360 ਰੁਪਏ ਦੇ ਦਰਮਿਆਨ ਚੱਲਦਾ। ਨਾਭੇ ਦੇ ਵਿੱਚ 325 ਤੋਂ ਲੈ ਕੇ 365 ਰੁਪਏ ਤੂੜੀ ਜਿਹੜੀ ਵਿਕਦੀ ਹੈ। ਇਹ ਜਿਹੜੇ ਰੇਟ ਵਪਾਰੀ ਰੇਟ ਪਿੰਡਾਂ ਦੇ ਵਿੱਚੋਂ ਜ਼ਿਮੀਂਦਾਰਾਂ ਤੋਂ ਖਰੀਦ ਰਹੇ ਨੇ, ਉਹ ਰੇਟ ਨੇ। ਤੇ ਬਾਹਰ ਭਿੱਜੀ ਹੋਈ ਤੂੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਉਹਦੇ ਰੇਟ ਥੋੜ੍ਹੇ ਜਿਹੇ ਘੱਟ ਨੇ, ਕਿਉਂਕਿ ਉਹ ਖਰਾਬ ਹੋਈ ਤੂੜੀ ਦਾ, ਰੰਗ ਬਦਲੀ ਹੋਈ ਤੂੜੀ ਦਾ ਰੇਟ ਜਿਹੜਾ 250 ਤੋਂ ਲੈ ਕੇ 225, 250 ਇੱਥੇ ਤੱਕ ਵਿਕੀ ਜਾਂਦੀ ਹੈ। ਤੇ ਬਈ ਦੋਸਤੋ, ਜੇਕਰ ਤੁਹਾਡੇ ਕੋਲੇ ਕੋਈ ਤੂੜੀ ਆਪਣੇ ਕੋਲੇ ਵੀ ਸਾਂਭੀ ਹੋਈ ਤੂੜੀ ਹੈਗੀ ਆ, ਉਹਨੂੰ ਸਾਂਭ ਲਓ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਜ਼ਰੂਰ ਜਿਹੜਾ ਵਾਧਾ ਵੇਖਣ ਨੂੰ ਮਿਲ ਸਕਦਾ, ਕਿਉਂਕਿ ਆਪਾਂ ਨੂੰ ਪਤਾ ਵੀ ਨਾ ਹੁਣ ਤੂੜੀ ਬਚੀ ਆ। ਕਾਫੀ ਵੱਡੇ ਏਰੀਏ ਦੇ ਵਿੱਚ ਤਾਂ ਪਹਿਲਾਂ ਵੀ ਆਪਾਂ ਦੇਖਿਆ ਸੀ, ਕਿਉਂਕਿ ਪਿਛਲਾ ਸੀਜ਼ਨ ਜਿਹੜਾ ਤੂੜੀ ਦਾ ਸੀ ਬਹੁਤ ਮੰਦਾ ਸੀ। ਬਹੁਤ ਸਾਰੇ ਲੋਕਾਂ ਨੇ ਤਾਂ ਆਪਣੀ ਜ਼ਰੂਰਤ ਦੀ ਤੂੜੀ ਬਣਾਈ ਸੀ ਤੇ ਜਿਨ੍ਹਾਂ ਨੇ ਤੂੜੀ ਬਣਾਈ ਉਹਨਾਂ ਨੇ ਕਾਫੀ ਮਾਤਰਾ ਦੇ ਵਿੱਚ ਤੂੜੀ ਦਾਨ ਵੀ ਕਰਤੀ, ਦੇਤੀ ਅੱਗੇ। ਹਰੇ ਚਾਰੇ, ਕਿਉਂਕਿ ਮੀਂਹ ਇੰਨਾ ਲੰਮਾ ਸਮਾਂ ਪੈਂਦੇ ਰਹੇ ਨੇ, ਹਰੇ ਚਾਰੇ ਦੀ ਦੂਸਰੀ ਫਸਲ ਆਪਾਂ ਤੋਂ ਬੀਜੀ ਹੀ ਨਹੀਂ ਗਈ, ਤੋਂ ਹਰੇ ਚਾਰੇ ਦੀ ਵੀ ਘਾਟ ਜਿਹੜੀ ਚੱਲ ਰਹੀ ਹੈ। ਸਰਦੀਆਂ ਦੇ ਵਿੱਚ ਤਾਂ ਵੈਸੇ ਹੀ ਜਿਹੜਾ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋ ਜਾਂਦੀ ਆ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧਣ ਦੀ ਜਿਹੜੀ ਉਮੀਦ ਹੈਗੀ ਆ ਜ਼ਰੂਰ। ਜੇਕਰ ਤੂੜੀ ਹੈਗੀ ਆ ਤਾਂ ਸਾਂਭ ਲਓ, ਅੱਗੇ ਤੂੜੀ ਦੇ ਰੇਟਾਂ ਦੇ ਵਿੱਚ ਜ਼ਰੂਰ ਤੁਹਾਨੂੰ ਵਾਧਾ ਵੇਖਣ ਨੂੰ ਮਿਲੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।